ਪੰਜਾਬ ਅੰਦਰ ਲੋਕ ਸਭਾ ਚੋਣਾਂ ਦਾ ਬਿਦਲ ਵੱਜ ਚੁੱਕਾ ਹੈ ਅਜਿਹੇ ਵਿੱਚ ਘਵਣਾ ਸ਼ਹਿਰ ਵਿੱਚ ਭਾਜਪਾ ਨੂੰ ਇੱਕ ਵੱਡਾ ਝਟਕਾ ਦਿੰਦੇ ਹੋਏ ਭਾਜਪਾ ਐਸ்சி ਸੈੱਲ ਦੇ ਜਿਲ੍ਹਾ ਮੀਤ ਪ੍ਰਧਾਨ ਲक्की ਸਰਵਟਾ ਵੱਲੋਂ ਭਾਜਪਾ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ। ਆਓ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਰਹੇ ਅਖਰ ਕਿਉਂ ਉਹਨਾਂ ਨੇ ਛੱਡੀ ਪਾਰਟੀ? ਹਾਂਜੀ ਲक्की ਸਰਵਟਾ ਜੀ। ਪਾਰਟੀ ਛੱਡਣ ਦੇ ਭਾਜੀ ਕਈ ਕਾਰਨ ਹੋ ਜਾਂਦੇ ਆ। ਪਰ ਮੇਨ ਕਾਰਨ ਕਿ ਇੱਥੇ ਜਿਹੜੀ ਹੈ ਵਰਕਰ ਦੀ ਪੁੱਛਗਿੱਛ ਨਹੀਂ ਹੈਗੀ ਨਹੀਂ ਤੁਸੀਂ ਪਿਛਲੇ 10 ਤੋਂ 12 ਸਾਲ ਲੰਮਾ ਸਫਰ ਹੁੰਦਾ ਜਿਹੜਾ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਭਾਜਪਾ ਦੇ ਵਰਕਰ ਵਜੋਂ ਯੂਜ਼ ਕੀਤਾ ਹੈ ਉਹਨਾਂ ਦੇ ਲਈ ਆਪਣਾ ਸਮਾਂ ਖਰਾਬ ਕੀਤਾ ਹੈ ਤੇ ਹੁਣ ਜਦੋਂ ਤੁਸੀਂ ਅਹੁਦੇ ਤੇ ਹੋਣ ਦੇ ਬਾਵਜੂਦ ਇਸ ਟਾਈਮ ਪਾਰਟੀ ਛੱਡਣ ਦਾ ਕਾਰਨ ਕੀ ਹੋ ਸਕਦਾ ਸਰ 2012 ਦੇ ਵਿੱਚ ਮੈਂ ਪਾਰਟੀ ਜੁਆਇਨ ਕੀਤੀ ਔਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਹਰ ਚੀਜ਼ ਵਰਕਰ ਜਿਹੜਾ ਹੈ ਭਾਜੀ ਪਾਰਟੀ ਦੇ ਨਾਲ ਚੱਲਦਾ ਨਾ ਜਦੋਂ ਉਦੋਂ ਪਾਰਟੀ ਸਟਰੋਂਗ ਹੁੰਦੀ ਹੈ ਅਰਤਲ ਵਿਹਾਰੀ ਬਾਜਪਾਈ ਜੀ ਕਹਿੰਦੇ ਹੁੰਦੇ ਸੀਗੇ ਕਿ ਪਾਰਟੀ ਦੇ ਨਵੇਂ ਵਰਕਰ ਪਮਾ ਸੋਰ ਰਸ ਜਾਣ ਪੁਰਾਣਾ ਇੱਕ ਵੀ ਰਸਣਾ ਨਹੀਂ ਚਾਹੀਦਾ ਪਰ ਇਹ ਗੱਲਾਂ ਕਿਤਾਬੀ ਰਹਿ ਗਈਆਂ ਜਿਹੜੇ ਸ਼ਹਿਰ ਦੇ ਡਿੱਗਾਈ ਲੀਡਰਾਂ ਜਿਨ੍ਹਾਂ ਦੇ ਕਰਕੇ ਅਸੀਂ ਇੰਨੀ ਧੁੱਪ ਦੇ ਵਿੱਚ ਕੜੀ ਧੁੱਪ ਦੇ ਵਿੱਚ ਮਿਹਨਤ ਕਰਕੇ ਇਹਨਾਂ ਨੂੰ ਉੱਪਰ ਤੱਕ ਪਹੁੰਚਾਇਆ ਪਰ ਇਹਨਾਂ ਨੇ ਸਾਡੀ ਕੋਈ ਬਾਹ ਨਹੀਂ ਫੜੀ ਔਰ ਵਰਕਰ ਐਸ ਵੇਲੇ ਜਿਹੜਾ ਫਗਵਾੜੇ ਦਾ ਵਰਕਰ ਆ ਉਹ ਫਗਵਾੜੇ ਦਾ ਵਰਕਰ ਐਸ ਵੇਲੇ ਇਦਾਂ ਰੋਲ ਰਿਆ ਵਾ ਜਿੱਦਾਂ ਪੱਠੇ ਵਾਲੀ ਦਾਣੇ ਵਾਲੀ ਪੱਠੀ ਦੇ ਵਿੱਚ ਦਾਣੇ ਰੋਲਦੇ ਹੁੰਦੇ ਆ ਕੀ ਕਾਰਨ ਹੋ ਸਕਦਾ ਇਹਦਾ ਕਾਰਨ ਭਾਜੀ ਦੇਖੋ ਵਰਕਰ ਦੀ ਕੋਈ ਬੁੱਕਤ ਨਹੀਂ ਹੈਗੀ ਕਾਰਨ ਇਹ ਹੈ ਕਿ ਪਾਈਪਾਂ ਦੇ ਵਿੱਚ ਆਪਸੀ ਫੋਟ ਬਹੁਤ ਜਿਸ ਕਾਰਨ ਬਰਕਰਾਰ ਦੀ ਜਿਹੜੀ ਪੁੱਛਗਿੱਛ ਨਹੀਂ ਹੈਗੀ ਲक्की ਜਰਮਪਾ ਜੀ ਇਹ ਖਬਰਾਂ ਕਾਫੀ ਪਿਛਲੇ 2 2 ਇੱਕ ਦੋ ਮਹੀਨਿਆਂ ਤੋਂ ਵਾਇਰਲ ਹੋ ਰਹੀਆਂ ਸੀ ਕਿ ਭਾਜਪਾ ਇਸ ਸੀ ਸੈਲ ਦਾ ਜਿਲ੍ਹਾ ਮੀਤਪੁਰ ਦਾਨ ਭਾਜਪਾ ਛੱਡ ਰਿਹਾ ਹੈ ਛੱਡ ਰਿਹਾ ਹੈ ਕੀ ਤੁਹਾਨੂੰ ਕਿਸੇ ਨੇ ਮਨਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਦੇਖੋ ਜੀ ਜੇ ਭਾਜਪਾ ਦੇ ਲੀਡਰ ਕੋਸ਼ਿਸ਼ ਕਰਦੇ ਤਾਂ ਸ਼ਾਇਦ ਅੱਜ ਜਿਹੜਾ ਸਿਸਟਮ ਆ ਹੋਰ ਹੋਣਾ ਸੀਗਾ ਪਰਮਾਨ ਨੂੰ ਪ੍ਰਤੱਖ ਦੀ ਜਰੂਰਤ ਨਹੀਂ ਹੁੰਦੀ ਜਿੱਥੇ ਤੱਕ ਮਨਾਨ ਦੀ ਗੱਲ ਆ ਭਾਜੀ ਕੋਈ ਨਹੀਂ ਆਇਆ ਆਪਣੇ ਕੋਲ ਔਰ ਮੈਂ ਜਿਹੜਾ ਇਹ ਫੈਸਲਾ ਲਿਆ ਵਾ ਬੜਾ ਸੋਚ ਸਮਝ ਕੇ ਲਿਆ ਵਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਆ ਗਰੀਬਾਂ ਦੇ ਹੱਥ ਫੜ ਰਹੀ ਆ ਔਰ ਕਿਸਾਨਾਂ ਦੀ ਹਤਾਸ਼ੀ ਆ ਔਰ ਜੋ ਪੰਜਾਬ ਦੇ ਵਿੱਚ ਕੰਮ ਕਰਨ ਦਾ ਸਟਾਈਲ ਸਾਡੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਜੀ ਦਾ ਵਾ ਉਹ ਸਟਾਈਲ ਬਹੁਤ ਵਧੀਆ ਦਾ ਜਿਸ ਕਰਕੇ ਮੈਂ ਪਾਰਟੀ ਨੂੰ ਜੁਆਇਨ ਕੀਤਾ। ਲੇਕਿਨ ਸੁਣਨ ਤਾਂ ਵਿੱਚ ਵੀ ਤੇ ਇਹ ਵੀ ਕਾਫੀ ਗੱਲਾਂ ਵਾਇਰਲ ਹੋਈਆਂ ਕਿ ਲक्की ਸਰੋਟਾ ਦੇ ਪੱਲੇ ਕੀ ਆ ਉਹਦੇ ਕੋਲ ਕਿਹੜਾ ਵੋਟ ਬੈਂਕ ਆ ਜਿਹੜਾ ਉਹਨੂੰ ਉਸੇ ਮਨਾਣ ਜਾਣਾ ਜਾਂ ਤਾਂ ਕੁਝ ਹੋਇਆ ਪਹਿਲਾਂ ਜਾਂ ਕੀ ਕੀ ਕਾਰਨ ਹੋ ਸਕਦਾ ਇਹ ਵੀ ਕਾਰਨ ਦੱਸ ਸਕਦੇ ਆ ਲੱਕੀ ਸਰੋਟਾ ਨੂੰ ਵੋਟ ਬੈਂਕ ਨਾ ਹੋਣ ਕਰਕੇ ਵੀ ਉਹ ਕੋਈ ਮਨਾਣ ਨਹੀਂ ਆਇਆ ਜਾਂ ਦੇਖੋ ਤੁਹਾਡੇ ਕੋਲ ਕੋਈ ਵੋਟ ਬੈਂਕ ਹੈ। ਦੇਖੋ ਜੀ ਵੋਟ ਬੈਂਕ ਜਿਹੜਾ ਉਹ ਵਰਕਰ ਹੀ ਹੁੰਦਾ ਵਾ। ਔਰ ਮੈਂ ਜਮੀਨੀ ਵਰਕਰ ਮੈਂ ਆਪਣੇ ਵਰਕਰਾਂ ਦੇ ਵਿੱਚ ਵਿਚਰਦਾ ਮਾਂ ਆਪਣੇ ਸਮਾਜ ਦੇ ਵਿੱਚ ਵਿਚਰਦਾ ਮਾਂ ਮੈਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਕੋਈ ਮੇਰੇ ਬਾਰੇ ਕੀ ਸੋਚ ਰਿਹਾ ਆਈ ਡੋਨਟ ਕੇਅਰ ਪਰ ਹਾਂ ਜਿਹੜੀ ਗੱਲ ਤੁਸੀਂ ਕਹੀ ਆ ਕਿ ਲੱਕੀ ਸਰਵਟਾ ਦੇ ਕੋਲ ਵੋਟ ਬੈਂਕ ਨਹੀਂ ਹੈ ਇਹ ਤੁਹਾਨੂੰ ਆਉਣ ਵਾਲੇ ਜਿਹੜੀ 4 ਤਰੀਕ ਦਾ ਰਿਜ਼ਲਟ ਆ 1 ਤਰੀਕ ਦੀਆਂ ਵੋਟਾਂ માં ਉਸ ਤੋਂ ਬਾਅਦ ਤੁਹਾਨੂੰ ਆਪਣਾ ਪਤਾ ਲੱਗ ਜਾਏਗਾ ਕਿ ਫੋਨ ਕਿੰਨੇ ਪਾਣੀ ਚ ਠੀਕ ਹੈ ਤੇ ਇੱਕ ਸਵਾਲ ਬਹੁਤ ਖਾਸ ਹੈ ਕਿ ਫਗਵਾੜੇ ਵਿੱਚ ਹੋਰ ਵੀ ਕਈ ਪਾਰਟੀਆਂ ਨੇ ਸ਼੍ਰੋਮਣੀ ਅਗਦੀ ਦਾ ਲੈ ਕਾਂਗਰਸ ਹੈ ਠੀਕ ਹੈ ਜੀ ਉਦੋਂ ਵਾਰਾ ਤੁਹਾਡੀ ਆਮ ਆਦਮੀ ਪਾਰਟੀ ਹੀ ਕਿਉਂ ਤੁਸੀਂ ਚੁਣੀ ਆ ਕੀ ਕਾਰਨ ਹੋ ਸਕਦਾ ਸਰ ਇਦਾਂ ਆ ਕੇ ਜਿਹੜੇ ਕੇਜਰੀਵਾਲ ਸਾਹਿਬ ਨੇ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਤੇ ਭਗਵੰਤ ਮਾਨ ਸਿੰਘ ਮਾਨ ਜੀ ਦਾ ਤਰੀਕਾ ਬਹੁਤ ਵਧੀਆ ਤਰੀਕਾ ਉਹ ਹਰ ਬੰਦੇ ਦੀ ਗੱਲ ਸੁਣਦੇ ਆ ਗਰੀਬ ਬੰਦੇ ਦੀ ਬਾਹ ਫੜਦੇ ਆ ਔਰ ਸਭ ਤੋਂ ਵੱਡੀ ਗੱਲ ਉਹਨਾਂ ਦੇ ਕੋਲ ਤੁਹਾਨੂੰ ਜਾਣ ਵਾਸਤੇ ਕਿਸੇ ਵੀ ਅਪਰੋਚ ਦੀ ਜਰੂਰਤ ਨਹੀਂ ਆ। ਉਹ ਰੋਡ ਤੇ ਤੁਰੇ ਜਾਂਦੇ ਬੰਦੇ ਨਾਲ ਵੀ ਹੱਥ ਮਲਾਉਂਦੇ ਆ। ਉਹ ਮੁੱਖ ਮੰਤਰੀ ਹੋਣ ਦੇ ਨਾਤੇ ਨਹੀਂ ਤਾਂ ਇੱਥੇ ਤੁਸੀਂ ਸ਼ਹਿਰ ਦੇ ਕੋਈ ਸਰਪੰਚ ਨੂੰ ਮਿਲਣਾ ਹੋਵੇ ਤਾਂ ਤੁਹਾਨੂੰ ਜੁੱਤੀਆਂ ਖਸਾ ਦਿੰਦੇ ਆ। ਔਰ ਫਗਵਾੜੇ ਦੇ ਵਿੱਚ ਤਾਂ ਲੀਡਰ ਜਿਹੜੇ ਨਾ ਜੀ ਫਗਵਾੜੇ ਦੇ ਵਿੱਚ ਸ਼ਹਿਰ ਦੇ ਜਿੰਨੇ ਵਰਕਰ ਉਹ ਸਾਰੇ ਭਾਜਪਾ ਦੇ ਵਰਕਰ ਜਿਹੜੇ ਪਰੇਸ਼ਾਨ ਆ ਬਹੁਤ ਪਰੇਸ਼ਾਨ ਆ ਔਰ ਮੈਂ ਬੇਨਤੀ ਕਰਨਾ ਚਾਹਨਾ ਵਾ ਜੇਸ ਵਰਕਰ ਨੇ اپنی پریشانی دور کرنے اور ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜੇ اور ਉਹਨਾਂ ਦੇ ਵਿੱਚ ਮੈਂ ਉਹਨਾਂ ਦਾ ਪੂਰਾ ਸਹਿਯੋਗ ਦਵਾਂਗਾ ਤੇ ਉਸੇ ਕਰਕੇ ਮੈਂ ਅੱਜ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਿ ਇੱਥੇ ਜਿਹੜਾ ਮਾਨ ਸਨਮਾਨ ਇੱਜ਼ਤ ਆ ਉਹ ਪੂਰਾ ਮਿਲਦਾ ਵਾ ਭਾਜਪਾ ਦੇ ਵਿੱਚ ਜਿੰਨਾ ਮਰਜ਼ੀ ਕੰਮ ਕਰ ਲੋ ਜਿੰਨਾ ਮਰਜ਼ੀ ਵਰਕ ਕਰ ਲੋ ਤੁਹਾਡਾ ਮਾਨ ਸਨਮਾਨ ਤੁਹਾਨੂੰ ਨਹੀਂ ਦਿੱਤਾ ਜਾਂਦਾ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੰਤੀ ਗੇਲ ਨਾਲ ਜਿਹੜੇ ਕਿ ਜਿਨ੍ਹਾਂ ਨੇ ਮੋਟੀਵੇਟ ਕੀਤਾ ਲਕੀਸ਼ਰ ਬਟਾ ਨੂੰ ਕਿ ਕੀ ਕੀ ਆਮ ਆਦਮੀ ਪਾਰਟੀ ਸਰਕਾਰ ਵਿੱਚ ਹੈ ਕਿੰਦਾ ਲੋਕਾਂ ਨੂੰ ਕਿੰਨਾ ਉੱਥੇ ਮਾਨ ਸਨਮਾਨ ਮਿਲਦਾ ਜਿਹਨੂੰ ਦੇਖਦੇ ਹੋਏ ਲਕੀਸ਼ਰ ਬਟਾ ਆਮ ਆਦਮੀ ਪਾਰਟੀ ਦਾ ਵਿੱਚ ਜਾ ਕੇ ਜੁਆਇਨ ਹੋ ਗਏ ਹਾਂਜੀ ਬੰਤੀ ਗੇਲ ਜੀ ਸੱਚੀ ਗੱਲ ਹੈ ਦਾ ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਅੱਜ ਜੇ ਲਕੀ ਸਰਵਟਾ ਜੀ ਸਾਡੇ ਨਾਲ ਬੈਠੇ ਨੇ ਆਮ ਆਦਮੀ ਪਾਰਟੀ ਚ ਉਹਦੀ ਵਜ੍ਹਾ ਹੈ ਉਹਦੀ ਵਜ੍ਹਾ ਹੈ ਇਹਨਾਂ ਨੇ 12 ਸਾਲ ਭਾਰਤੀ ਜਨਤਾ ਪਾਰਟੀ ਨੂੰ ਦਿੱਤੇ ਆ ਤੇ ਅੱਜ ਜਦੋਂ ਇਹਨਾਂ ਨੇ ਲੋੜ ਪਈ ਇਹ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਨਾ ਦੋ ਉਹ ਕਹਿੰਦੇ ਹੁੰਦੇ ਗਰੁੱਪ ਬਣੇ ਪਏ ਹੈਗੇ ਆ ਭਾਜਪਾ ਦੇ ਵਿੱਚ ਸਾਨੂੰ ਪਤਾ ਲੱਗਾ ਅਜੇ ਵੀ ਚੱਲਦੇ ਪਏ ਆ ਉਹਨਾਂ ਦੋ ਗਰੁੱਪਾਂ ਦੇ ਵਿੱਚ ਜਿਹੜਾ ਵਰਕਰ ਆ ਪਿਸਕੇ ਰਹਿ ਗਿਆ ਜੇਕਰ ਇੱਧਰ ਜਾਂਦਾ ਤਾਂ ਕਹਿੰਦੇ ਉੱਧਰ ਕਿਉਂ ਗਿਆ ਉੱਧਰ ਗਿਆ ਤਾਂ ਇੱਧਰ ਕਿਉਂ ਗਿਆ ਇਸ ਤੋਂ ਨਿਰਾਸ਼ਾਤ ਹੋ ਕੇ ਵੀ ਲक्की ਸਰਵਟਾ ਜੀ ਨੇ ਸਭ ਨਾਲ ਸੰਪਰਕ ਕੀਤਾ ਸੀ ਤੇ ਅਸੀਂ ਆਮ ਆਦਮੀ ਪਾਰਟੀ ਵਿੱਚ ਜਿਹੜੇ ਸਾਡੇ ਹਲਕਾ ਇੰਚਾਰਜ ਆ ਸਰਦਾਰ ਜੁਵਿੰਦਰ ਸਿੰਘ ਮਾਨ ਉਹਨਾਂ ਨੇ ਇੱਕੋ ਇੱਕ ਸਪਸ਼ਟ ਗੱਲ ਕੀਤੀ ਹੋਈ ਆ ਕਹਿੰਦੇ ਵਰਕਰ ਦੀ ਬਾ ਮੈਂ ਫੜ ਲਈ ਆਮ ਆਦਮੀ ਪਾਰਟੀ ਵਿੱਚ ਕੋਈ ਗੁਰਪਾਜੀ ਨਹੀਂ ਹੈਗੀ ਆ ਇੱਥੇ ਦੇ ਇੰਚਾਰਜ ਸਰਦਾਰ ਜੁਵਿੰਦਰ ਸਿੰਘ ਮਾਨ ਜਿਹੜੇ ਕਿ ਹਲਕਾ ਇੰਚਾਰਜ ਨੇ ਉਹਨਾਂ ਦਾ ਇੱਕੋ ਇੱਕ ਮੋਟਿਵ ਹੈਗਾ ਆ ਵੀ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਬੈਠਾ ਨਿਰਾਸ਼ ਜਿਹੜਾ ਆਪਣੀ ਪਾਰਟੀ ਦਾ ਹੈਗਾ ਉਹ ਆਵੇ ਆ ਆ ਆਮ ਆਮਾਨੀ ਪਾਰਟੀ ਦੇ ਵਿੱਚ ਤੇ ਕੰਮ ਕਰੇ ਲੋਕਾਂ ਦੇ ਤੇ ਮੌਜੂਦਾ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਹੈਗੀਆਂ ਤੇ ਲੋਕੀ ਜਿਹੜੇ ਦੁਖੀ ਬੈਠੇ ਹੈਗੇ ਆ ਉਹਨਾਂ ਦੇ ਕੰਮ ਕੀਤੇ ਜਾਣ ਜਦਕਿ ਭਾਜੀਪੀ ਚ ਪਤਾ ਨਹੀਂ ਕਿੰਨੇ ਵਿਚਾਰੇ ਪੁਰਾਣੇ ਪੁਰਾਣੇ ਵਰਕਰ ਨਿਰਾਸ਼ ਹੋ ਕੇ ਘਰ ਬੈਠੇ ਆ ਤੇ ਮੇਰੇ ਵੱਲੋਂ ਆਮ ਆਮਾਨੀ ਪਾਰਟੀ ਵੱਲੋਂ ਸਰਦਾਰ ਜੁਲਿੰਦਰ ਸਿੰਘ ਮਾਨ ਵੱਲੋਂ ਇਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਚਰਨਾ ਬੈਠੋ ਆ ਕੇ ਮੌਜੂਦਾ ਸਰਕਾਰ ਦੇ ਵਿੱਚ ਦਾ ਹਿੱਸਾ ਬਣੋ ਅਤੇ ਆਪਣੇ ਕੰਮ ਕਰਾਓ ਆਪਣੇ ਵਾਰਡ ਦੇ ਕੰਮ ਕਰਾਓ ਤੁਸੀਂ ਬੈਠੇ ਹੋ ਘਰ ਤੁਸੀਂ ਨਿਰਾਸ਼ ਹੋ ਕੇ ਬੈਠੇ ਹੋ ਵੀ ਉਹ ਦੂਜਾ ਲੋਕ ਸਾਡੀ ਸੁਣਦਾ ਨਹੀਂ ਉਹ ਬੈਠਣ ਦਾ ਕੀ ਫਾਇਦਾ ਕੱਲੂ ਕੋਈ ਤਾਂ ਹੀ ਐਮਸੀ ਬਣਨਾ ਮਿਸੀਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣੇ ਉਹਦੇ ਵਿੱਚ ਤੁਹਾਡੇ ਵੀ ਉਹਦੇ ਵਿੱਚ ਤੁਹਾਡੀ ਵੀ ਗਰੁੱਪ ਆ ਜੀ ਤੁਹਾਡੀਆਂ ਟਿਕਟਾਂ ਕੱਟੀ ਜਾਣੀਆਂ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ ਇਹ ਨਵੀਂ ਪਾਰਟੀ ਆ ਨਵੇਂ ਬੰਨ ਨਵੇਂ ਚਿਹਰਿਆਂ ਨੂੰ ਇਹਨਾਂ ਨੇ ਜਿਹੜੀ ਇਹ ਪਹਿਲ ਦੇ ਦਿੱਤੀ ਹੈਗੀ ਆ ਤੇ ਭਗਵੰਤ ਮਾਨ ਦਾ ਜਿਹੜਾ ਰੰਗਲਾ ਪੰਜਾਬ ਦਾ ਜਿਹੜਾ ਸੁਪਨਾ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਹੀ ਸੁਪਨਾ ਪੂਰਾ ਕੀਤਾ ਜਾ ਸਕਦਾ ਤੇ ਮੇਰੀ ਔਰ ਘਰ ਦੇ ਵਿੱਚ ਬੈਠੇ ਸਾਰੇ ਭਾਜਪਾ ਤੇ ਕਾਂਗਰਸ ਪਾਰਟੀ ਦੇ ਨਿਰਾਸ਼ ਵਰਕਰਾਂ ਨੂੰ ਅਪੀਲ ਆ ਵੀ ਆਮ ਆਦਮੀ ਪਾਰਟੀ ਸਰਦਾਰ ਭਗਿੰਦਰ ਸਿੰਘ ਮਾਨ ਦੀ ਰਹਿਮਾਈ ਦੇ ਵਿੱਚ ਜੁਆਇਨ ਕਰੋ ਮਾਨ ਜੋ ਆਪਾਂ ਜੋ ਗਲਤੀ ਵਿਧਾਨ ਸਭਾ ਚੋਣਾਂ ਦੇ ਵਿੱਚ ਮਾਨ ਸਾਹਿਬ ਨੂੰ ਥੋੜੀਆਂ ਜੀਆਂ ਵੋਟਾਂ ਤੋਂ ਗੋਟਾ ਕਰਕੇ ਫਗਵਾੜਾ ਹਲਕਾ ਰਹਿ ਗਿਆ ਉਹ ਇਸ ਜਿਹੜੀ ਐਮਪੀ ਦੀਆਂ ਇਲੈਕਸ਼ਨਾਂ ਇਹਦੇ ਵਿੱਚ ਇਹੋ ਜੀ ਗਲਤੀ ਨਾ ਹੋਵੇ ਤੇ ਫਗਵਾੜੇ ਤੋਂ ਵੱਡ ਵੱਡੀ ਤੋਂ ਵੱਡੀ ਲੀਡ ਜਿਹੜੀ ਆ ਰਾਜਸਮਾਜ ਚੱਪੜਵਾਲ ਜੀ ਨੇ ਦਵਾਈਏ ਤੇ ਫਗਵਾੜੇ ਨੂੰ ਜਿਹੜਾ ਜ਼ਿਲ੍ਹਾ ਬਣਨ ਦਾ ਅਸੀਂ ਸੁਪਨਾ ਸਰਦਾਰ ਭਗਵੰਤ ਮਾਨ ਸਿੰਘ ਮਾਨ ਸਾਹਿਬ ਨੇ ਉਨੇ ਜਿਹੜੀ ਰੋਲ ਸ਼ੋਅ ਹੋਇਆ ਸੀਗਾ ਉਹਦੇ ਵਿੱਚ ਵੀ ਕਿਹਾ ਵੀ ਤੁਹਾਨੂੰ एमपी इलेक्शन ਤੋਂ ਬਾਅਦ ਜ਼ਿਲ੍ਹਾ ਜ਼ਰੂਰ ਬਣੇਗਾ ਖਵਾੜਾ ਸੋ ਇਹਨਾਂ ਸਾਰੀਆਂ ਗੱਲਾਂ ਨਾਲ ਮੈਂ ਆਪਣੇ ਗੱਲਾਂ ਨੂੰ ਗ੍ਰਾਮ ਦਿੰਦਾ ਤੇ ਸਾਰਿਆਂ ਨੂੰ ਅਪੀਲ ਕਰਦਾ ਤੋ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਜੁਆਇਨ ਕਰੋ ਸਰਕਾਰ ਦਾ ਹਿੱਸਾ ਬਣੋ ਤੇ ਲੋਕਾਂ ਦੇ ਕੰਮ ਕਰੋ ਘਰ ਬੈਠ ਕੇ ਤੁਹਾਨੂੰ ਕੁਝ ਨਹੀਂ ਮਿਲਣਾ